ਸਕੂਲਾਂ ਤੋਂ। ਤਾਂ ਕੱਲ੍ਹ ਤੋਂ ਬਦਲੇਗਾ ਸਕੂਲਾਂ ਦਾ ਸਮਾਂ। ਪੰਜਾਬ ਦੇ ਸਾਰੇ ਸਕੂਲਾਂ ਦਾ ਸਮਾਂ ਬਦਲੇਗਾ। ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਸਕੂਲ ਲੱਗਣਗੇ। ਤਾਂ ਵੱਧ ਰਹੀ ਗਰਮੀ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਦੱਸ ਦਈਏ ਕਿ ਕੱਲ੍ਹ ਬੇਹੱਦ ਹੀ ਜ਼ਿਆਦਾ ਝੁਲਸਾਉਣ ਵਾਲੀ ਗਰਮੀ ਔਰ ਤਾਪਮਾਨ ਜਿਹੜਾ ਹੈ ਬੇਹੱਦ ਹੀ ਜ਼ਿਆਦਾ ਵੱਧ ਦਰਜ ਕੀਤਾ ਗਿਆ ਸੀ ਔਰ ਅਗਲੇ ਚਾਰ ਤੋਂ ਪੰਜ ਦਿਨ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਮੌਸਮ ਗਰਮ ਰਹੇਗਾ ਜਾਂ ਕਹਿ ਲਈਏ ਕਿ ਹੀਟ ਵੇਵ ਜਿਹੜੀ ਹੈ ਉਹ ਚੱਲਦੀ ਰਹੇਗੀ। ਤਾਂ ਸਕੂਲਾਂ ਦੇ ਵਿੱਚ ਸੁਭਾਵਿਕ ਤੌਰ ਤੇ ਜਿਹੜੇ ਬੱਚੇ ਨੇ ਉਹ ਅਜਿਹੀ ਤਪਦੀ ਗਰਮੀ ਦੇ ਵਿੱਚ ਜਿਹੜੇ ਨੇ ਉਹ ਬਿਮਾਰ ਹੋ ਸਕਦੇ ਨੇ, ਤਾਂ ਉਸ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਹੈ। ਨਹੀਂ ਤਾਂ ਜਿਹੜੇ ਸਮਾਂ ਹੈ ਸਕੂਲਾਂ ਦਾ ਤਾਂ ਉਹ ਅੱਠ ਵਜੇ ਤੋਂ ਦੋ ਵਜੇ ਤੱਕ ਹੈ। ਤਾਂ ਹੁਣ ਕੱਲ੍ਹ ਤੋਂ ਸਮੇਂ ਦੇ ਵਿੱਚ ਬਦਲਾਅ ਹੋਣ ਜਾ ਰਿਹਾ ਹੈ। ਸਵੇਰੇ ਸੱਤ ਵਜੇ ਤੋਂ ਲੈ ਕੇ ਦੁਪਹਿਰ ਬਾਰਾਂ ਵਜੇ ਤੱਕ ਸਮਾਂ ਕਰ ਦਿੱਤਾ ਗਿਆ ਹੈ। ਸਮੇਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਤਾਂ ਕਿ ਪੜ੍ਹਾਈ ਵੀ ਜਾਰੀ ਰਹੇ ਔਰ ਬੱਚੇ ਜਿਹੜੇ ਨੇ ਉਹ ਗਰਮੀ ਤੋਂ ਵੀ ਬਚ ਸਕਣ। ਤਾਂ ਜ਼ਿਕਰਯੋਗ ਹੈ ਕਿ ਇੱਕ ਜੂਨ ਤੋਂ ਛੁੱਟੀਆਂ ਹੋਣ ਜਾ ਰਹੀਆਂ ਨੇ ਇੱਕ ਮਹੀਨੇ ਲਈ, ਪਹਿਲਾਂ ਹੀ ਸਰਕਾਰ ਐਲਾਨ ਕਰ ਚੁੱਕੀ ਹੈ। ਤਾਂ ਝੁਲਸਾ ਦੇਣ ਵਾਲੀ ਗਰਮੀ ਦੀ ਚਪੇਟ ਦੇ ਵਿੱਚ ਹੈ ਉੱਤਰ ਭਾਰਤ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਹੀਟ ਵੇਵ ਦਾ ਰੈੱਡ ਅਲਰਟ ਜਾਰੀ ਹੈ। ਉੱਤਰ ਭਾਰਤ ਦੇ ਛੇ ਸੂਬਿਆਂ ਦੇ ਵਿੱਚ ਦੱਸ ਦਈਏ ਕਿ ਲੂ ਵਗਣ ਦੀ ਚੇਤਾਵਨੀ ਦਿੱਤੀ ਗਈ ਹੈ। ਪੰਜਾਬ ਦੇ ਕਈ ਥਾਵਾਂ ਤੇ ਪਾਰਾ ਜਿਹੜਾ ਪੰਤਾਲੀ ਡਿਗਰੀ ਤੋਂ ਪਾਰ ਹੋ ਚੁੱਕਿਆ ਹੈ। ਕੱਲ੍ਹ ਸਮਰਾਲਾ 'ਚ ਸਭ ਤੋਂ ਵੱਧ ਛਿਆਲੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ ਸੀ। ਅੱਤ ਦੀ ਗਰਮੀ ਤੋਂ ਅਜੇ ਰਾਹਤ ਨਹੀਂ ਮਿਲਣ ਵਾਲੀ। ਪੰਜ ਦਿਨ ਹੋਰ ਇਸੇ ਤਰੀਕੇ ਗਰਮੀ ਝੁਲਸਾਏਗੀ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਗਿਆ। ਇਸ ਤੋਂ ਇਲਾਵਾ ਕਈ ਸੂਬਿਆਂ ਦੇ ਵਿੱਚ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ। ਮੌਸਮ ਵਿਭਾਗ ਨੇ ਹਰ ਉਮਰ ਵਰਗ ਦੇ ਲੋਕਾਂ ਨੂੰ ਲੂ ਤੋਂ ਬਚਣ ਦੀ ਸਲਾਹ ਦਿੱਤੀ ਹੈ। ਐਡਵਾਈਜ਼ਰੀ 'ਚ ਕਿਹਾ ਗਿਆ ਕਿ ਹਰ ਉਮਰ ਦੇ ਲੋਕਾਂ ਨੂੰ ਹੀਟ ਸਟ੍ਰੋਕ ਤੋਂ ਬਚਣ ਦੇ ਲਈ ਵਿਸ਼ੇਸ਼ ਧਿਆਨ ਰੱਖਣ ਦੀ ਲੋੜ ਹੈ ਔਰ ਸੁਭਾਵਿਕ ਤੌਰ ਤੇ ਜਿਹੜੇ ਅਸੀਂ ਕਹਿ ਸਕਦੇ ਤਰਲ ਪਦਾਰਥ, ਲਿਕੁਇਡ ਚੀਜ਼ਾਂ ਜਿਹੜੀਆਂ ਨੇ ਉਹਨਾਂ ਦਾ ਸੇਵਨ ਕਰਨਾ ਚਾਹੀਦਾ। ਡਾਕਟਰਾਂ ਦੀ ਸਲਾਹ ਵੀ ਹੁੰਦੀ ਹੈ ਅਮੂਮਨ ਤੌਰ ਤੇ ਨਿੰਬੂ ਪਾਣੀ ਜਾਂ ਹੋਰ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਲਈਆਂ ਜਾਣ ਸਮੇਂ-ਸਮੇਂ ਤੇ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ। ਤਾਂ ਅੱਜ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੱਡਾ ਪ੍ਰਦਰਸ਼ਨ ਹੈ, ਤਾਂ ਬੀਜੇਪੀ ਹੈੱਡਕੁਆਰਟਰ ਦਾ ਘਿਰਾਓ ਕੀਤਾ ਜਾਏਗਾ। ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ ਹੈ। ਵਿਧਾਇਕਾਂ, ਸਾਂਸਦਾਂ ਦੇ ਸਮੇਤ ਸਮੇਤ ਤਮਾਮ ਲੀਡਰਸ਼ਿਪ ਜਿਹੜੀ ਹੈ ਮੁਜ਼ਾਹਰਾ ਕਰੇਗੀ। ਅਰਵਿੰਦ ਕੇਜਰੀਵਾਲ ਦੀ ਬੀਜੇਪੀ ਨੂੰ ਚੁਣੌਤੀ ਹੈ। ਦੱਸ ਦਈਏ ਕਿ ਅੱਜ ਬਾਰਾਂ ਵਜੇ ਬੀਜੇਪੀ ਹੈੱਡਕੁਆਰਟਰ ਆ ਰਹੇ ਹਨ। ਅਰਵਿੰਦ ਕੇਜਰੀਵਾਲ ਨੇ ਕਿਹਾ ਹੈ ਜਿਸ ਜਿਸ ਨੂੰ ਜੇਲ੍ਹ ਦੇ ਵਿੱਚ ਭੇਜਣਾ ਹੈ ਭੇਜ ਦੇਣਾ, ਤਾਂ ਇੱਕ ਇੱਕ ਕਰਕੇ ਗ੍ਰਿਫਤਾਰ ਕਰਨਾ ਬੰਦ ਕਰੋ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਪ੍ਰਧਾਨ ਮੰਤਰੀ ਜੀ ਜੇਲ੍ਹ ਜੇਲ੍ਹ ਵਾਲੀ ਖੇਡ ਬੰਦ ਕਰੋ। ਆਮ ਆਦਮੀ ਪਾਰਟੀ ਇਸ ਤਰ੍ਹਾਂ ਖਤਮ ਨਹੀਂ ਹੋਏਗੀ। ਰਾਘਵ ਚੱਢਾ, ਆਤਿਸ਼ੀ ਤੇ ਸੌਰਭ ਨੂੰ ਜੇਲ੍ਹ ਭੇਜਣਾ ਚਾਹੁੰਦੇ ਨੇ, ਅਰਵਿੰਦ ਕੇਜਰੀਵਾਲ ਨੇ ਕਿਹਾ ਹੈ। ਦਰਅਸਲ ਸਵਾਤੀ ਮਾਲੀਵਾਲ ਦੇ ਮਾਮਲੇ 'ਚ ਦਿੱਲੀ ਪੁਲਿਸ ਨੇ ਅਰਵਿੰਦ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਨੂੰ ਗ੍ਰਿਫਤਾਰ ਕੀਤਾ ਤੇ ਵਿਭਵ ਕੁਮਾਰ ਦੀ ਗ੍ਰਿਫਤਾਰੀ ਤੋਂ ਬਾਅਦ ਕੇਜਰੀਵਾਲ ਨੇ ਬੀਜੇਪੀ ਨੂੰ ਇਹ ਚੁਣੌਤੀ ਦਿੱਤੀ ਹੈ।
मैं प्रधानमंत्री जी को बोलना चाहता हूं, प्रधानमंत्री जी, आप ये जेल जेल का खेल खेल रहे हो, कभी एक को जेल में डालते हो, कभी मनीष सिसोदिया को, कभी अरविंद केजरीवाल को, कभी संजय सिंह को। कल मैं बारह बजे अपने सभी बड़े नेताओं के साथ, एमएलएज, एमपीज, सबके साथ बारह बजे बीजेपी हेडक्वार्टर आ रहा हूं। जिस जिस को आप जेल में डालना चाहते हो आप जेल में डाल लो, एक साथ जेल में डाल दो। आपको लगता है कि आप आम आदमी पार्टी के नेताओं को जेल में डाल के आम आदमी पार्टी को क्रश कर दोगे? ऐसे आम आदमी पार्टी क्रश नहीं होने वाली। आप एक बार जा डाल के देख लो।
ਤਾਂ ਉਧਰ ਗੁਰਜੀਤ ਔਜਲਾ ਦੀ ਰੈਲੀ ਦੇ ਨੇੜੇ ਫਾਇਰਿੰਗ ਹੋਈ ਹੈ। ਤਾਂ ਔਜਲਾ ਦੇ ਸਮਰਥਕ ਤੇ ਕੁਝ ਨੌਜਵਾਨਾਂ ਨੇ ਦੱਸਦੇ ਕਿ ਗੋਲੀ ਚਲਾਈ ਹੈ, ਤਾਂ ਫਾਇਰਿੰਗ ਕਰਕੇ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ ਔਰ ਸਾਡੇ ਸਮਰਥਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਗੁਰਜੀਤ ਔਜਲਾ ਨੇ ਕਿਹਾ ਹੈ। ਔਜਲਾ ਨੇ ਕੁਲਦੀਪ ਧਾਲੀਵਾਲ ਦੇ ਲੋਕਾਂ ਤੇ ਇਲਜ਼ਾਮ ਲਗਾਏ ਨੇ। ਅਜਨਾਲਾ ਦੇ ਵਿੱਚ ਦੱਸਦੀ ਕਿ ਗੁਰਜੀਤ ਔਜਲਾ ਦੀ ਰੈਲੀ ਸੀ, ਤਾਂ ਅੰਮ੍ਰਿਤਸਰ ਤੋਂ ਕਾਂਗਰਸ ਦੇ ਉਮੀਦਵਾਰ ਨੇ ਔਜਲਾ। ਚੋਣ ਕਮਿਸ਼ਨ ਦੇ ਮਾਮਲੇ ਦਾ ਨੋਟਿਸ ਚੋਣ ਕਮਿਸ਼ਨ ਨੇ ਮਾਮਲੇ ਦਾ ਨੋਟਿਸ ਲਿਆ ਹੈ, ਤਾਂ ਡੀਜੀਪੀ ਪੰਜਾਬ ਅਤੇ ਅੰਮ੍ਰਿਤਸਰ ਦੇ ਡੀਸੀ ਤੋਂ ਰਿਪੋਰਟ ਮੰਗੀ ਹੈ।
ਅੱਗੇ ਵੀ ਇਹਨਾਂ ਮੇਰੇ ਤੇ ਝੂਠਾ ਪਰਚਾ ਕਰਾਤਾ, ਗੋਲੀਆਂ ਛਰੇ ਰਖਾ ਕੇ, ਗੋਲੀਆਂ ਨਾਲ ਕਿਰਪਾਨਾਂ ਮਾਰ ਕੇ ਵੱਢਿਆ। ਅੱਗੇ ਵੀ ਇਹਨਾਂ ਮੇਰੇ ਤੇ ਝੂਠਾ ਪਰਚਾ ਕਰਾਤਾ, ਗੋਲੀਆਂ ਛਰੇ ਰਖਾ ਕੇ।
ਐਮ ਆਰ ਪੈਲਸ ਜਦੋਂ ਰੈਲੀ ਹੋ ਰਹੀ ਸੀ ਤੇ ਮੈਂ ਬੋਲ ਰਿਹਾ ਸਾਂ, ਮੁੰਡਾ ਭੱਜਾ ਆਇਆ ਸਾਡੇ ਕੋਲ, ਜਿਹਦੇ ਗੋਲੀਆਂ ਵੱਜੀਆਂ, ਕੋਈ ਸਾਊਂਡ ਸੀ, ਜਨਰੇਟਰ ਵੀ ਸੀ, ਸਾਨੂੰ ਪਤਾ ਨਹੀਂ ਲੱਗਾ। ਬਿਲਕੁਲ ਜਿੰਨੀ ਸੜਕ ਇੰਨੀ ਦੂਰ ਇੰਨੀ ਦੂਰ ਸੀ ਔਰ ਉਹ ਵਿਚਾਰਾ ਰੋਹ ਪੀਣ ਗਿਆ, ਗਰਮੀ ਸੀ ਬਹੁਤ ਜ਼ਿਆਦੀ, ਉਹ ਗਰਮੀ ਬਹੁਤ ਜ਼ਿਆਦੀ ਕਰਕੇ ਉਹ ਉੱਗਰ ਔਲਖ ਦਾ ਹੀ ਮੁੰਡਾ ਹੈ, ਉਹਦੇ ਪਿੰਡ ਦਾ ਹੀ ਸਰਪੰਚ ਹੈ, ਮਲਵਈ ਸਰਪੰਚ ਹੈ, ਉਹਦਾ ਭਤੀਜਾ ਜਿਹੜਾ ਕੋਈ ਕਰੀਬੀ ਰਿਸ਼ਤੇਦਾਰ ਹੈ ਧਾਰੀਵਾਲ ਦਾ, ਉਹਨੇ ਅੱਗੇ ਵੀ ਇੱਥੇ ਵਜ਼ੀਰ ਤੇ ਗਰੀਬ ਤੇ ਝੂਠੇ ਪਰਚੇ ਕਰਾਏ ਕਿਉਂਕਿ ਉਹ ਕਾਂਗਰਸ ਦਾ ਬੂਥ ਲਾਉਂਦਾ ਹੈ, ਕਾਂਗਰਸ ਨੂੰ ਸਪੋਰਟ ਕਰਦਾ ਹੈ। ਔਰ ਵੇਖੋ ਮੈਂ ਬੋਲ ਰਿਹਾ, ਇਲੈਕਸ਼ਨ ਕਮਿਸ਼ਨ ਚੱਲ ਰਿਹਾ, ਸਾਹਮਣੇ ਉਹ ਆ ਕੇ ਗੱਡੀਆਂ ਖੜੀਆਂ ਕੀਤੀਆਂ, ਉਹਦੇ ਸਿੱਧੇ ਫਾਇਰ ਮਾਰੇ ਮੁੰਡੇ, ਇੱਕ ਇੱਕ ਵਿਚਾਰਾ ਤੁਰਿਆ ਜਾਂਦਾ, ਉਹਦੇ ਪੈਰਾਂ 'ਚ ਮਾਰਿਆ ਔਰ ਉਹਦਾ ਉਹਦਾ ਇੱਕ ਹੱਥ ਦਾ ਇੱਕ ਹੱਥ ਵੱਢਤਾ, ਇੱਕ 'ਚ ਫਾਇਰ ਲੱਗਾ, ਕੱਲਾ ਹੀ ਸੀ ਉਹ।
ਪਰ ਬੜੀ ਵੱਡਾ ਸਵਾਲ ਖੜੇ ਹੁੰਦੇ ਆ ਕਿ ਇੱਕ ਮੌਜੂਦਾ ਸੰਸਦ ਹੋਵੇ ਔਰ ਉਮੀਦਵਾਰ ਆ, ਉਹਦੀ ਰੈਲੀ ਦੇ ਵਿੱਚ ਆ ਕੇ ਗੋਲੀ ਚੱਲ ਜੇ।
ਆ ਦੇਖ ਲਓ, ਇਹ ਹਾਲਾਤ ਹੈ, ਇਹ ਹਾਲਾਤ ਹੈ ਪੰਜਾਬ ਦੇ। ਪੰਜਾਬ ਕਿਸੇ ਦੇ ਹੱਥ ਵੱਸ ਨਹੀਂਗਾ, ਲਹੂ ਲੁਹਾਨ ਹੋਇਆ ਪਿਆ ਪੰਜਾਬ। ਨਹੀਂ ਤਾਂ ਬੰਦਾ ਜੁਰਤ ਕਰਦਾ ਜੇ ਮੰਤਰੀ ਦਾ ਇਸ਼ਾਰਾ ਨਾ ਹੋ, ਮੈਨੂੰ ਦੱਸ ਜੁਰਤ ਕਰਦਾ ਤਾਂ ਬੰਦਾ ਵੀ ਇੱਦਾਂ ਰੈਲੀ ਚੱਲਦੀ ਹੋਵੇ, ਕੋਈ ਐਮਪੀ ਬੋਲ ਰਿਹਾ ਹੋਵੇ, ਫੋਰਸ ਲੱਗੀ ਹੋਵੇ, ਆ ਕੇ ਗੋਲੀ ਮਾਰੇ ਕਿਸੇ ਦੇ ਵੀ, ਚਾਹੇ ਕੁਝ ਵੀ ਹੋਵੇ, ਭਾਵੇਂ ਉਹਦੇ ਪਿੰਡ ਦਾ ਪਿੰਡ ਦੇ ਪਿੰਡ ਦੇ ਹੀ ਮੁੰਡੇ ਨੇ।
ਤਾਂ ਇਹ ਗੁਰਜੀਤ ਔਜਲਾ ਨੇ ਇਲਜ਼ਾਮ ਲਗਾਏ ਨੇ ਔਰ ਗੁਰਜੀਤ ਔਜਲਾ ਦੇ ਇਲਜ਼ਾਮਾਂ ਤੇ ਮੰਤਰੀ ਕੁਲਦੀਪ ਧਾਲੀਵਾਲ ਨੇ ਪਲਟਵਾਰ ਕਰਦਿਆਂ ਕਿਹਾ ਹੈ ਕਿ ਔਜਲਾ ਨੇ ਬਿਨਾਂ ਸੋਚੇ ਸਮਝੇ ਉਸ ਘਟਨਾ ਦੇ ਨਾਲ ਸਾਡਾ ਨਾਂ ਜੋੜ ਦਿੱਤਾ। ਗੁੰਡਾਗਰਦੀ ਅਸੀਂ ਨਹੀਂ ਬਲਕਿ ਕਾਂਗਰਸੀ ਕਰਦੇ ਨੇ।
ਮਜੀਠੇ ਦੇ ਵਿੱਚ ਸਵੇਰ ਦਾ ਹੀ ਜਿਹੜੀ ਚੋਣ ਮੁਹਿੰਮ ਕਰ ਰਿਹਾ। ਇਸ ਵੇਲੇ ਵੀ ਮੈਂ ਮਜੀਠੇ ਆ, ਕੱਥੂ ਨੰਗਲ ਹੈ। ਸਵੇਰ ਦੀ ਅਸੀਂ ਕਈ ਮੀਟਿੰਗਾਂ, ਰੈਲੀਆਂ ਜਿਹੜੀਆਂ ਕੀਤੀਆਂ। ਮੈਨੂੰ ਹੁਣੇ ਹੀ ਕਿਸੇ ਨੇ ਇੱਕ ਵੀਡੀਓ ਭੇਜੀ ਆ ਕਿ ਅਜਨਾਲੇ ਦੇ ਵਿੱਚ ਕੋਈ ਨੌਜਵਾਨ ਆਪੋ ਵਿੱਚ ਲੜ ਪਏ, ਨੌਜਵਾਨਾਂ ਨੇ ਕੋਈ ਆਪੋ ਵਿੱਚ ਕੋਈ ਉੱਥੇ ਗੁੰਡਾਗਰਦੀ ਹੋਈ ਹੈ। ਮੈਨੂੰ ਇਹ ਵੀ ਪਤਾ ਲੱਗਾ ਕਿ ਉੱਥੇ ਹੋਈ ਜਿੱਥੇ ਕਿਤੇ ਕਾਂਗਰਸ ਦੀ ਰੈਲੀ ਹੋ ਰਹੀ ਸੀ, ਕਾਂਗਰਸ ਦੇ ਉਮੀਦਵਾਰ ਦੀ ਕੋਈ ਮੀਟਿੰਗ ਹੋ ਰਹੀ ਤੇ ਬਾਹਰ ਕਹਿੰਦੇ ਝਗੜਾ ਹੋ ਗਿਆ। ਔਰ ਮੈਂ ਬੜਾ ਹੈਰਾਨ ਹੈ ਕਿ ਸਾਡਾ ਉਮੀਦਵਾਰ ਜਿਹੜਾ ਬਹੁਤ ਬੁਰੀ ਤਰ੍ਹਾਂ ਮਤਲਬ ਤੈਸ਼ ਦੇ ਵਿੱਚ ਹੈ, ਬਿਨਾਂ ਸੋਚੇ ਸਮਝੇ ਔਰ ਲੜਾਈ ਨੂੰ ਸਾਡੇ ਨਾਲ ਜੋੜਤਾ। ਮੈਂ ਤੁਹਾਨੂੰ ਇਲਾਕਾ ਨਿਵਾਸੀਓ ਦੱਸਣਾ ਚਾਹੁੰਦਾ, ਅਜਨਾਲਾ ਨਿਵਾਸੀਓ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਇਹੋ ਜਿਹੀਆਂ ਘਟੀਆ ਕਾਰਵਾਈਆਂ ਨਹੀਂ ਕਰਦਾ। ਇਹ ਗੁੰਡਾਗਰਦੀ, ਇਹ ਲੜਾਈਆਂ, ਇਹ ਸਾਰਾ ਕੁਝ ਇਹ ਕਾਂਗਰਸੀਆਂ ਦੇ ਕੰਮ ਹੈ, ਇਹ ਸਾਡੇ ਕੰਮ ਨਹੀਂ। ਆਮ ਆਦਮੀ ਪਾਰਟੀ ਇਹ ਕੰਮ ਨਹੀਂ ਕਰਦੀ, ਨਾ ਇਸ ਲੜਾਈ ਨਾਲ ਸਾਡਾ ਕੋਈ ਵਾਸਤਾ, ਨਾ ਵਾਹ ਨਾ ਵਾਸਤਾ। ਔਰ ਦੂਜੀ ਗੱਲ, ਜਾਣ ਕੇ ਕਹਿ ਦਿੱਤਾ ਗਿਆ ਕਿ ਮੇਰੀ ਉੱਥੇ ਕੋਈ ਰਿਸ਼ਤੇਦਾਰੀ ਅੱਗੋਂ ਰੌਲਕ, ਮੇਰੀ ਕੋਈ ਰਿਸ਼ਤੇਦਾਰੀ ਨਹੀਂ। ਸਾਡੀ ਪਾਰਟੀ ਦੇ ਉੱਥੇ ਆਗੂ ਜਰਨੈਲ ਸਿੰਘ ਨੇ, ਜਿਹੜੇ ਪਿੰਡ ਦੇ ਸੈਕਟਰੀ ਨੇ, ਕੋਈ ਕਿਸੇ ਕਿਸਮ ਦੀ ਕੋਈ ਰਿਸ਼ਤੇਦਾਰੀ ਨਹੀਂ। ਕਿਹਦਾ ਝਗੜਾ ਹੋਇਆ, ਕਿਹਦਾ ਨਹੀਂ ਹੋਇਆ, ਇਹ ਵੀ ਨਹੀਂ ਮੈਨੂੰ ਪਤਾ, ਪਰ ਇਹ ਪਤਾ ਲੱਗਾ ਕਿ ਨੌਜਵਾਨਾਂ ਦਾ ਝਗੜਾ ਹੋਇਆ। ਸੋ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਾਡਾ ਇਹੋ ਜਿਹੇ ਝਗੜੇ ਨਾਲ ਨਾ ਕੋਈ ਸਬੰਧ ਹੈ, ਨਾ ਅਸੀਂ ਇਦਾਂ ਦੇ ਝਗੜੇ ਕਰਦੇ ਹਾਂ। ਅਸੀਂ ਵਿਕਾਸ ਦਾ ਕੰਮ ਕਰਦੇ ਹਾਂ ਸਰ।
ਅੱਗੇ ਵਧਾਂਗੇ ਤਾਂ ਸੁਖਬੀਰ ਬਾਦਲ ਨੇ ਅੰਮ੍ਰਿਤਪਾਲ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਦੋ ਸਾਲ ਪਹਿਲਾਂ ਅੰਮ੍ਰਿਤਪਾਲ ਕਿੱਥੇ ਸੀ? ਤਾਂ ਵਿਦੇਸ਼ ਤੋਂ ਅਚਾਨਕ ਆ ਕੇ ਅੰਮ੍ਰਿਤਪਾਲ ਨੇ ਅੰਮ੍ਰਿਤ ਛਕਿਆ। ਲੋਕਾਂ ਤੋਂ ਪੁੱਛਿਆ ਕਿ ਅਕਾਲੀ ਦਲ ਜ਼ਿਆਦਾ ਪੰਥਕ ਹੈ ਜਾਂ ਫਿਰ ਅੰਮ੍ਰਿਤਪਾਲ? ਦੱਸਦੀਏ ਕਿ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਚੋਣ ਮੈਦਾਨ ਦੇ ਵਿੱਚ ਹੈ। ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਤਾਂ ਲਗਾਤਾਰ ਵੱਖੋ ਵੱਖ ਥਾਈਂ ਪ੍ਰਚਾਰ ਹੋ ਰਿਹਾ ਹੈ ਔਰ ਸੁਖਬੀਰ ਬਾਦਲ ਦੇ ਵੱਲੋਂ ਇਹ ਸਵਾਲ ਕੀਤੇ ਗਏ। ਉਹਨਾਂ ਕਿਹਾ ਕਿ ਪੰਥ ਲਈ ਕਿਸ ਦੀਆਂ ਕੁਰਬਾਨੀਆਂ ਜ਼ਿਆਦਾ ਨੇ? ਅੰਮ੍ਰਿਤਪਾਲ ਦੇ ਪਿੱਛੇ ਆਰਐਸਐਸ ਦਾ ਹੱਥ ਹੋਣ ਦਾ ਖਦਸ਼ਾ ਜ਼ਾਹਿਰ ਕੀਤਾ ਸੁਖਬੀਰ ਬਾਦਲ ਨੇ। ਆਰਐਸਐਸ ਅੰਮ੍ਰਿਤਪਾਲ ਦੇ ਜ਼ਰੀਏ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੀ ਹੈ, ਇਹ ਸੁਖਬੀਰ ਬਾਦਲ ਨੇ ਕਿਹਾ ਹੈ।
ਪ੍ਰਚਾਰ ਕਰਦਾ, ਉਹਦਾ ਸਤਿਕਾਰ ਆਪਾਂ ਸਾਰਿਆਂ ਨੂੰ ਕਰਨਾ ਚਾਹੀਦਾ। ਜਿਹੜਾ ਬੰਦਾ